ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਹਰਿਆਣੇ ਦੇ ਮੁੱਖ ਮੰਤਰੀ ਹੈ, ਉਹ ਇੱਕ ਸਮਾਗਮ ਵਿੱਚ ਭਾਸ਼ਣ ਦੇ ਰਹੇ ਨੇ ਤੇ ਜਿਹਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਅਸੀਂ ਕਮੇਟੀ, ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਆ, ਉਹਦੇ ਉਹ ਗੁਣ ਜਿਹੜੇ ਆ ਉਹਨਾਂ ਦਾ ਉਚਾਰਨ ਕਰ ਰਿਹਾ ਤੇ ਉਹ ਦੱਸ ਰਿਹਾ ਕਿ ਹਰਿਆਣੇ ਦੇ ਸਿੱਖਾਂ ਦਾ ਜਿਹੜਾ ਗੋਲਕ ਦਾ ਪੈਸਾ ਉਹ ਇਦਾਂ ਲੱਗੂਗਾ, ਇਦਾਂ ਲੱਗੂਗਾ। ਬੜੀ ਚੰਗੀ ਗੱਲ ਆ, ਪਰ ਜਿਹੜੀ ਗੱਲ ਕਰ ਰਹੇ ਨੇ ਉਹ ਆਪਣੇ ਵਿਰੋਧੀ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਤਾਂ ਦਖਲ ਨਹੀਂ ਦਿੰਦੇਗੇ ਤੇ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ ਉਹਦੇ ਵਿੱਚ ਸਿਆਸੀ ਤੌਰ ਤੇ ਦਖਲ ਆ। ਖੱਟਰ ਸਾਹਿਬ, ਦਖਲ ਤਾਂ ਮੁੱਢ ਤੋਂ ਹੀ ਤੁਸੀਂ ਸ਼ੁਰੂ ਕਰਤਾ, ਕਿਉਂਕਿ ਜਿਹੜੇ ਚੁਣੇ ਹੋਏ ਲੋਕ ਸੀ ਉਹਨਾਂ ਦੀ ਸਰਦਾਰੀ ਤੁਸੀਂ ਖੋਹ ਲਈ, ਜਿਹੜੇ ਕਿ ਅੱਜ ਵੀ ਮੌਜੂਦ ਨੇ, ਜਿਹੜੇ ਉੱਥੋਂ ਦੇ 11 ਮੈਂਬਰ ਆ ਜਿਹੜੇ ਚੁਣੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ-ਹੁਣੇ ਇੱਕ ਖਬਰ ਦਿਖਾਈ ਦਿੱਤੀ ਹੈ ਜਿਹਦੇ 'ਚ ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਹਰਿਆਣੇ ਦੇ ਮੁੱਖ ਮੰਤਰੀ ਹੈ, ਉਹ ਇੱਕ ਸਮਾਗਮ ਵਿੱਚ ਭਾਸ਼ਣ ਦੇ ਰਹੇ ਨੇ ਤੇ ਜਿਹਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਅਸੀਂ ਕਮੇਟੀ, ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਆ, ਉਹਦੇ ਉਹ ਗੁਣ ਜਿਹੜੇ ਆ ਉਹਨਾਂ ਦਾ ਉਚਾਰਨ ਕਰ ਰਿਹਾ ਤੇ ਉਹ ਦੱਸ ਰਿਹਾ ਕਿ ਹਰਿਆਣੇ ਦੇ ਸਿੱਖਾਂ ਦਾ ਜਿਹੜਾ ਗੋਲਕ ਦਾ ਪੈਸਾ ਉਹ ਇਦਾਂ ਲੱਗੂਗਾ, ਇਦਾਂ ਲੱਗੂਗਾ। ਬੜੀ ਚੰਗੀ ਗੱਲ ਆ ਜੇ ਇਸ ਤਰ੍ਹਾਂ ਦੀ ਚੰਗੀ ਸੋਚ ਆ, ਇਸ ਗੱਲ ਤੇ ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ, ਉਹਨਾਂ ਨੇ ਸਿਰ ਤੇ ਦਸਤਾਰ ਵੀ ਸਜਾਈ ਹੋਈ ਆ। ਪਰ ਜਿਹੜੀ ਗੱਲ ਕਰ ਰਹੇ ਨੇ ਉਹ ਆਪਣੇ ਵਿਰੋਧੀ ਗੱਲ ਕਰ ਰਹੇ ਨੇ, ਆਪਦੇ ਜੋ ਉਹ ਉਹਨਾਂ ਦੀ ਪਾਰਟੀ ਕਰ ਰਹੀ ਆ ਜਾਂ ਪਿਛਲਾ ਜਿਹੜਾ ਇਤਿਹਾਸ ਆ ਉਸ ਤੋਂ ਉਲਟ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਤਾਂ ਦਖਲ ਨਹੀਂ ਦਿੰਦੇਗੇ ਤੇ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ ਉਹਦੇ ਵਿੱਚ ਸਿਆਸੀ ਤੌਰ ਤੇ ਦਖਲ ਆ। ਖੱਟਰ ਸਾਹਿਬ, ਦਖਲ ਤਾਂ ਮੁੱਢ ਤੋਂ ਹੀ ਤੁਸੀਂ ਸ਼ੁਰੂ ਕਰਤਾ, ਕਿਉਂਕਿ ਜਿਹੜੇ ਚੁਣੇ ਹੋਏ ਲੋਕ ਸੀ ਉਹਨਾਂ ਦੀ ਸਰਦਾਰੀ ਤੁਸੀਂ ਖੋਹ ਲਈ, ਜਿਹੜੇ ਕਿ ਅੱਜ ਵੀ ਮੌਜੂਦ ਨੇ, ਜਿਹੜੇ ਉੱਥੋਂ ਦੇ 11 ਮੈਂਬਰ ਆ ਜਿਹੜੇ ਚੁਣੇ ਹੋਏ ਨੇ। ਤੁਸੀਂ ਉੱਥੇ ਇੱਕ ਥਾਪੀ ਹੋਈ ਕਮੇਟੀ ਬਣਾਤੀ, ਪਹਿਲਾਂ ਕਾਂਗਰਸ ਨੇ ਬਣਾਈ, ਫਿਰ ਤੁਸੀਂ ਬਣਾਤੀ। ਤੁਸੀਂ ਆਪਣੇ ਪ੍ਰਧਾਨ ਥਾਪ ਤੇ, ਚਾਹੇ ਦਾਦੂਵਾਲ ਜੀ ਥਾਪ ਤੇ, ਚਾਹੇ ਮਹੰਤ ਜੀ ਥਾਪ ਤੇ, ਚਾਹੇ ਹੁਣ ਜਿਹੜੇ ਉਹ ਥਾਪੇ ਨੇ, ਤੇ ਉਹਨਾਂ ਨੇ ਕੀ ਹਸ਼ਰ ਕੀਤਾ ਤੁਹਾਡੇ ਸਾਹਮਣੇ ਆ। ਇਹ ਸਾਰੇ ਤੁਹਾਡੀ ਜੇਬ ਚੋਂ ਨਿਕਲੇ ਹੋਏ ਨੇ, ਇਹ ਚੁਣ ਕੇ ਆਏ ਲੋਕ ਨਹੀਂ ਹੈ, ਇਸ ਕਰਕੇ ਤੁਹਾਡਾ ਸਿੱਧਾ ਦਖਲ ਆ। ਦੂਜੇ ਪਾਸੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਸ਼੍ਰੋਮਣੀ ਕਮੇਟੀ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਉਹਦੇ ਤੇ ਸਿਆਸੀ ਕਿਨਾ ਦਖਲਅੰਦਾਜ਼ੀ ਆ ਜਾਂ ਪ੍ਰਭਾਵ ਆ, ਤੁਸੀਂ ਪਿਛਲੇ ਪੰਨੇ ਪੜ੍ਹ ਕੇ ਵੇਖੋ, ਇਤਿਹਾਸ ਦੇ ਤੁਸੀਂ ਜਾਣੂ ਹੋ। 1922 ਦੇ ਵਿੱਚ ਜਦੋਂ ਸਿੱਖਾਂ ਦੇ ਜਿਹੜੇ ਗੁਰਦੁਆਰੇ ਆਜ਼ਾਦ ਕਰਵਾਏ ਸੀ ਤੇ ਉਦੋਂ ਜਿਹੜਾ ਸਮਾਗਮ ਹੋਇਆ ਸੀ, ਉਸ ਸਮਾਗਮ ਵਿੱਚ ਗਾਂਧੀ, ਨਹਿਰੂ ਤੇ ਹੋਰ ਮਾਲਵੀਏ ਹੋਣਾਂ ਨੇ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਕਮੇਟੀ ਨੇ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਆ। ਜਿਸ ਦੇਸ਼ ਵਿੱਚ ਤੁਸੀਂ ਆਜ਼ਾਦ ਹੋ ਤੇ ਅੱਜ ਉਸ ਇੱਕ ਸੂਬੇ ਦੇ ਮੁੱਖ ਮੰਤਰੀ ਬਣੇ ਹੋ, ਦੂਜੀ ਵਾਰ ਮਾਣ ਮਿਲਿਆ ਤੁਹਾਨੂੰ, ਉਹ ਆਜ਼ਾਦੀ ਦਾ ਜਿਹੜਾ ਪਹਿਲੀ ਲੜਾਈ ਜਿਹੜੀ ਉਹ ਸ਼੍ਰੋਮਣੀ ਕਮੇਟੀ ਨੇ ਜਿੱਤੀ। ਇਸ ਕਰਕੇ ਕਿਉਂਕਿ ਤੁਸੀਂ ਪਾਰਟੀ ਜਿਹੜੀ ਪਾਰਟੀ ਵਿੱਚ ਤੁਸੀਂ ਸ਼ਾਮਲ ਹੋ, ਉਸ ਪਾਰਟੀ ਦੇ ਜਿਹੜੇ ਕਾਰਜਕਾਲ ਦਾ ਤੁਸੀਂ ਵਿਰੋਧ ਕਰ ਰਹੇ ਹੋ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ। ਪਤਾ ਕੋਈ ਨਹੀਂ ਜੇ ਇਸ ਗੱਲ ਦਾ ਉਹਨਾਂ ਨੂੰ ਸਮਝ ਲੱਗ ਗਈ ਤੇ ਤੁਹਾਨੂੰ ਉਂਗਲ ਫੜ ਕੇ ਬਾਹਰ ਵੀ ਕਰ ਸਕਦੇ ਆ। ਕਾਰਨ ਕੀ ਆ ਕਿ ਹੁਣੇ-ਹੁਣੇ ਰਾਮ ਮੰਦਿਰ ਜਿਹੜਾ ਬਣਾਇਆ ਗਿਆ ਅਯੋਧਿਆ ਦੇ ਵਿੱਚ, ਅਸੀਂ ਰਾਮ ਦੇ ਮੰਦਿਰ ਦਾ ਸਨਮਾਨ ਵੀ ਕਰਦੇ ਹਾਂ, ਤੁਹਾਨੂੰ ਵਧਾਈ ਵੀ ਦਿੱਤੀ ਆ, ਪਰ ਕਿਉਂਕਿ ਤੁਸੀਂ ਜਸਟੀਫਾਈ ਕਰਨਾ ਵਾ ਸਿਰਫ ਹਰਿਆਣਾ ਕਮੇਟੀ ਨੂੰ, ਜਿਹੜਾ ਕਿ ਤੁਸੀਂ ਇੱਕ ਗਲਤ ਕੰਮ ਕੀਤਾ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਸਿੱਖਾਂ ਦੀ ਸੰਸਥਾਵਾਂ ਨੂੰ ਕਮਜ਼ੋਰ ਕਰਨ ਦਾ ਜਿਹੜਾ ਏਜੰਡਾ ਸੀ ਉਸ ਦਾ ਤੁਸੀਂ ਰੰਗ ਬਦਲਣ ਜਾ ਰਹੇ ਹੋ। ਸੋ ਇਹ ਹੋਣਾ ਨਹੀਂਗਾ। ਪਰ ਮੈਂ ਇਹ ਗੱਲ ਕਹੂੰਗਾ ਕਿ ਜਿਹੜਾ ਕੁਝ ਤੁਸੀਂ ਇਹ ਬਿਆਨਬਾਜ਼ੀ ਕਰ ਰਹੇ ਹੋ, ਪਹਿਲਾਂ ਤਾਂ ਤੁਸੀਂ ਕਿ ਨਾ ਖੱਟਰ ਸਾਹਿਬ ਆਪਣੀ ਪੀੜ੍ਹੀ ਥੱਲੇ ਸੋਟਾ ਵੀ ਫੇਰੋ ਤੇ ਆਪਣੀ ਪਾਰਟੀ ਦੀਆਂ ਪਾਲਿਸੀਆਂ ਦੇ ਵਿੱਚ ਵੀ ਝਾਤ ਮਾਰੋ, ਫਿਰ ਤੁਸੀਂ ਜ਼ਰੂਰ ਇਸ ਗੱਲ ਦੀ ਟਿੱਪਣੀ ਕਰੋ। ਅਸੀਂ ਤੁਹਾਡੀ ਇਸ ਗੱਲ ਨੂੰ ਤਹਿ ਦਿਲ ਤੋਂ ਸਵੀਕਾਰ ਕਰਾਂਗੇ।